ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੁਸੀਂ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। ਲੈ ਕੇ ਆ ਚੁੱਕੇ ਹਾਂ ਤੁਸੀਂ ਸਭ ਦੇ ਲਈ, ਤੁਸੀਂ ਸਕੂਲ ਵੱਲੋਂ ਕਿਸੇ ਵਿੱਦਿਅਕ ਯਾਤਰਾ ਤੇ ਗਏ ਸੀ। ਪੱਤਰ ਰਾਹੀਂ ਆਪਣੇ ਅਨੁਭਵ ਕਿਸੇ ਰਿਸ਼ਤੇਦਾਰ ਨਾਲ ਸਾਂਝੇ ਕਰੋ। ਤਾਂ ਪਿਆਰੇ ਬੱਚਿਓ, ਬਹੁਤ ਹੀ ਇੰਪੋਰਟੈਂਟ ਇਹ ਤੁਹਾਡਾ ਪੱਤਰ ਹੈ ਜੋ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ। ਕਈ ਸਟੂਡੈਂਟਸ ਦੀ ਮੰਗ ਵੀ ਸੀ ਅਤੇ ਨਾਲ ਹੀ ਕਈ ਸਟੂਡੈਂਟਸ ਨੂੰ ਲੋੜ ਵੀ ਸੀ, ਕਿਉਂਕਿ ਉਹਨਾਂ ਦੇ ਪੇਪਰ ਆ ਰਹੇ ਸੀ, ਤਾਂ ਇਸੇ ਦੇ ਕਾਰਨ ਇਹ ਲੈ ਕੇ ਆਏ ਹਾਂ। ਤੁਸੀਂ ਜਰੂਰ ਇਸ ਵੀਡੀਓ ਨੂੰ ਪੂਰਾ ਦੇਖਿਓ, ਲਾਈਕ ਕਰ ਦਿਓ ਇਸ ਵੀਡੀਓ ਨੂੰ, ਬੈਲ ਆਈਕਨ ਨੂੰ ਕਰ ਦਿਓ ਪ੍ਰੈਸ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ। ਤਾਂ ਚਲੋ ਹੁਣ ਆਪਾਂ ਸ਼ੁਰੂ ਕਰ ਲੈਂਦੇ ਹਾਂ। ਪ੍ਰੀਖਿਆ ਭਵਨ ਡੈਸ਼ ਸ਼ਹਿਰ, ਮਿਤੀ। ਸਤਿਕਾਰਯੋਗ ਮਾਮਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਪਿਛਲੇ ਹਫਤੇ ਸਾਡੇ ਸਕੂਲ ਵੱਲੋਂ ਬੱਚਿਆਂ ਨੂੰ ਸਾਇੰਸ ਸਿਟੀ ਦਿਖਾਇਆ ਗਿਆ। ਇੱਥੇ ਅਸੀਂ ਵਿਗਿਆਨ ਦੀਆਂ ਖੋਜਾਂ ਨਾਲ ਸੰਬੰਧਿਤ ਜਾਣਕਾਰੀ ਪ੍ਰਾਪਤ ਕੀਤੀ। ਇੱਥੇ ਇੱਕ ਸਪੇਸ ਥੀਏਟਰ, ਜਿਸ ਦੀ ਸਕਰੀਨ ਆਮ ਸਿਨੇਮਾ ਘਰਾਂ ਦੀ ਸਕਰੀਨ ਤੋਂ ਦਸ ਗੁਣਾ ਵੱਡੀ ਹੈ। ਇੱਥੋਂ ਦੀ ਪੁਲਾੜ ਗੈਲਰੀ ਤੋਂ ਸਾਨੂੰ ਪੁਲਾੜ ਦੇ ਰਹਿਣ ਸਹਿਣ ਬਾਰੇ ਬਹੁਮੁੱਲਾ ਬਹੁਮੁੱਲ ਬਹੁਮੁੱਲਾ ਗਿਆਨ ਪ੍ਰਾਪਤ ਹੋਇਆ। ਅਰਥਕੁਏਕ ਸਿਮੂਲੇਟਰ ਸ਼ੋਅ ਵਿੱਚ ਬੈਠੀਆਂ ਬੈਠਿਆਂ ਸਾਨੂੰ ਭੂਚਾਲ ਦੇ ਝਟਕੇ ਮਹਿਸੂਸ ਹੋਏ। ਅਸੀਂ ਸਪੈਸ਼ਲ ਐਨਕਾਂ ਲਗਾ ਕੇ ਥ੍ਰੀ ਡੀ ਸ਼ੋਅ ਵੇਖਿਆ। ਇੱਥੇ ਬਣੀ ਸਿਹਤ ਗੈਲਰੀ ਮਨੁੱਖੀ ਸਰੀਰ ਦੇ ਰਹੱਸ ਖੋਲ੍ਹਦੀ ਹੈ। ਇੱਥੇ ਤਿੰਨ ਏਕੜ ਵਿੱਚ ਊਰਜਾ ਪਾਰਕ ਬਣਾਇਆ ਗਿਆ ਹੈ। ਇੱਥੇ ਬਣੀ ਝੀਲ 'ਤੇ ਇੱਕ ਟਾਪੂ ਬਣਿਆ ਹੈ, ਜਿਸ ਵਿੱਚ ਡਾਇਨਾਸੌਰਾਂ ਦੇ ਲਗਭਗ ਚੁਤਾਲੀ ਮਾਡਲ ਹਨ। ਇਸ ਤਰ੍ਹਾਂ ਸਾਇੰਸ ਸਿਟੀ ਗਿਆਨ ਅਤੇ ਮਨੋਰੰਜਨ ਦਾ ਅਨੋਖਾ ਸੰਜਮ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਵੀ ਇਹ ਚਿੱਠੀ ਪੜ੍ਹ ਕੇ ਸਾਇੰਸ ਸਿਟੀ ਦੇਖਣਾ ਚਾਹੋਗੇ। ਤੁਹਾਡਾ ਭਾਣਜਾ ਡੈਸ਼, ਇੱਥੇ ਤੁਸੀਂ ਆਪਣਾ ਨਾਮ ਲਿਖ ਸਕਦੇ ਹੋ। ਤਾਂ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਤੁਸੀਂ ਸਭ ਦਾ ਧੰਨਵਾਦ।